8 ਜੁਲਾਈ ਨੂੰ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਇਆ ਸੀ, ਜਿਸ ਵਿੱਚ ਗੈਂਗਸਟਰ ਸੁੱਖਾ ਕਾਹਲਵਾਂ ਗਰੁੱਪ ਨੇ ਸ਼ੇਰਾ ਖੁੱਬਣ ਗਰੁੱਪ ਨਾਲ ਜੁੜੇ ਇੱਕ ਨੌਜਵਾਨ ਬੇਅੰਤ ਬਰਾੜ ਮੋਗੇ ਵਾਲੇ ਦੀ ਕੁੱਟਮਾਰ ਦੀ ਵੀਡੀਓ ਲਾਈਵ ਕੀਤੀ ਸੀ ਅਤੇ ਉਸ ਤੋਂ ਬਾਅਦ ਫੇਸਬੁੱਕ ਤੇ ਇਸ ਸੰਬੰਧੀ ਪੋਸਟ ਵੀ ਪਾਈ ਸੀ। ਕੁੱਟਮਾਰ ਦਾ ਸ਼ਿਕਾਰ ਨੌਜਵਾਨ ਬੇਅੰਤ ਬਰਾੜ ਮੋਗੇ ਵਾਲਾ ਮੋਗੇ ਦੇ ਸਰਕਾਰੀ ਹਸਪਤਾਲ ਵਿੱਚ ਜ਼ੇਰ ਇਲਾਜ ਹੈ ਅਤੇ ਉਸਨੇ ਇਸ ਹਾਦਸੇ ਬਾਰੇ ਆਪਣੀ ਹੱਡਬੀਤੀ ਸਾਂਝੀ ਕੀਤੀ। ਸੁਣੋ ਬੇਅੰਤ ਨੇ ਕੀ ਦੱਸਿਆ।
ਮਾਡਲ ਟਾਊਨ ਖੜ੍ਹਾ ਸੀ ਚੌਂਕ 'ਚ ਗੁਰਦੁਆਰੇ ਦੇ ਕੋਲ। ਆਪਣੀ ਗੱਡੀ 'ਚੋਂ ਨਿਕਲ ਕੇ ਪਾਣੀ ਦੀ ਬੋਤਲ ਲੈਣ ਚੱਲਿਆ ਸੀ ਸ਼ੋਪ 'ਤੇ। ਸਾਹਮਣੇ ਮੁੰਡਾ ਆਇਆ ਇੱਕ, ਉਹਨੇ ਪਹਿਲਾਂ ਮੇਰੇ ਨਾਲ ਹੱਥ ਮਿਲਾਇਆ, ਬਾਅਦ 'ਚ ਮੈਨੂੰ ਇੱਦਾਂ ਕਰਕੇ ਜੱਫੀ ਪਾ ਲਈ ਅਤੇ ਚੱਕ ਕੇ ਮੁੜ ਕੇ ਮੈਨੂੰ ਗੱਡੀ ਵੱਲ ਨੂੰ ਲੈ ਗਏ ਵੀ ਇੱਦਾਂ ਕਰਕੇ ਕਹਿੰਦੇ ਅਸੀਂ ਸੀਏ ਸਟਾਫ ਵਾਲੇ ਹਾਂ, ਵੀ ਸਾਹਿਬ ਨੇ ਭੇਜਿਆ ਸਾਨੂੰ। ਚਾਰ ਮੁੰਡੇ ਨਾਲ ਹੋਰ ਸੀ, ਉਹਨਾਂ ਨੇ ਮੈਨੂੰ ਗੱਡੀ ਦੇ ਵਿੱਚ ਸੱਟ ਲਿਆ ਅਤੇ ਆਪ ਦੇ ਜਿੱਥੇ ਉਹਨਾਂ ਨੇ ਲੈ ਕੇ ਜਾਣਾ ਸੀਗਾ ਉੱਧਰ ਨੂੰ ਤੁਰ ਪਏ ਅਤੇ ਜਿਹੜੀ ਮੇਰੀ ਗੱਡੀ ਸੀ ਅਤੇ ਉਹਨਾਂ ਦਾ ਜਿਹੜਾ ਹੋਰ ਕੋਈ ਸਾਥੀ ਸੀਗਾ ਉਹ ਗੱਡੀ ਮੇਰੀ ਚਲਾ ਕੇ ਅਤੇ ਮੇਰੀ ਗੱਡੀ ਵੀ ਉੱਥੇ ਲੈ ਆਇਆ। ਬਾਅਦ 'ਚ ਉਹਨਾਂ ਨੇ ਮੇਰੇ ਨਾਲ ਪਹਿਲਾਂ ਕੁੱਟਮਾਰ ਕੀਤੀ ਚੰਗੀ ਤਰ੍ਹਾਂ, ਫਿਰ ਬਾਅਦ 'ਚ ਮੇਰੇ ਕੱਪੜੇ ਲੁਹਾ ਕੇ ਅਤੇ ਮੇਰਾ ਜਿਹੜਾ ਫੇਸਬੁੱਕ ਅਕਾਊਂਟ ਆ ਉਹ ਤੋਂ ਮੈਨੂੰ ਲਾਈਵ ਕਰਕੇ ਗਨ ਪੁਆਇੰਟ 'ਤੇ ਗਾਲਾਂ ਕਢਵਾਈਆਂ ਆਪਦੇ ਜਿਨ੍ਹਾਂ ਜਿਨ੍ਹਾਂ ਦੇ ਉਹਨਾਂ ਨੇ ਨਾਮ ਲਏ ਅਤੇ ਮੈਨੂੰ ਗਾਲਾਂ ਕੱਢਣੀਆਂ ਪਈਆਂ। ਕੁਛ ਗੱਲਾਂ ਇਹੋ ਜਿਹੀਆਂ ਸੀ ਜਿਹੜੀਆਂ ਨਹੀਂ ਸੱਚ ਸੀਗੀਆਂ, ਝੂਠ ਸੀਗਾ, ਉਹ ਵੀ ਉਹਨਾਂ ਨੇ ਮੈਨੂੰ ਉੱਥੇ ਬੁਲਵਾਇਆ, ਬੋਲਣਾ ਪਿਆ ਮੈਨੂੰ। ਨਹੀਂ ਮੈਨੂੰ ਕਹਿੰਦੇ ਜਿੱਥੇ ਤੂੰ ਚੁੱਪ ਹੋਏਗਾ, ਕਹਿੰਦੇ ਉੱਥੇ ਅਸੀਂ ਰਿਵਾਲਵਰ ਦਾ ਘੋੜਾ ਨੱਪ ਦੇਣਾ, ਕਹਿੰਦੇ ਸਾਨੂੰ ਕੋਈ ਫਰਕ ਨਹੀਂ ਪੈਣਾ ਗਾ, ਕੁਛ ਪਤਾ ਲੱਗਣਾ ਨਹੀਂ ਕਿਹਨੇ ਮਾਰਤਾ, ਕਿਉਂਕਿ ਉਹਨਾਂ ਨੇ ਆਪਦਾ ਵਿੱਚ ਨਾ ਕਿਸੇ ਨੇ ਨਾਮ ਲਿਆ ਅਤੇ ਨਾ ਹੀ ਕਿਸੇ ਨੇ ਆਪਦੀ ਸ਼ਕਲ ਆਉਣ ਦਿੱਤੀ। ਅਤੇ ਜਿਨ੍ਹਾਂ ਨੇ ਚੁਕਵਾਇਆ ਸੀਗਾ ਪ੍ਰੀਤ ਫਗਵਾੜਾ ਅਤੇ ਰਾਜਾ ਪਹਾੜੀ, ਉਹ ਉਸ ਟਾਈਮ ਮੇਰੇ ਨਾਲ ਵੀਡੀਓ ਕਾਲ 'ਤੇ ਸਾਹਮਣੇ ਗੱਲ ਕਰ ਰਹੇ ਸੀ ਅਤੇ ਉਹ ਜਿਵੇਂ ਜਿਵੇਂ ਕਹਿ ਰਹੇ ਸੀਗੇ ਮੈਨੂੰ ਉਵੇਂ ਉਵੇਂ ਬੋਲਣਾ ਪੈ ਰਿਹਾ ਸੀਗਾ।
ਉਧਰ ਬੇਅੰਤ ਦੇ ਇਹਨਾਂ ਬਿਆਨਾਂ ਤੋਂ ਬਾਅਦ ਸ਼ੇਰਾ ਖੁੱਬਣ ਗਰੁੱਪ ਨੇ ਵੀ ਇੱਕ ਪੋਸਟ ਫੇਸਬੁੱਕ ਤੇ ਸ਼ੇਅਰ ਕੀਤੀ ਹੈ, ਜਿਸ ਵਿੱਚ ਬੇਅੰਤ ਬਰਾੜ ਦੀ ਸਪੋਰਟ ਕਰਨ ਦੀ ਗੱਲ ਕਹੀ ਗਈ ਹੈ। ਪੋਸਟ ਵਿੱਚ ਇਹ ਵੀ ਕਿਹਾ ਗਿਆ ਕਿ ਪੁਲਿਸ ਕੋਈ ਐਕਸ਼ਨ ਨਹੀਂ ਲੈ ਰਹੀ ਅਤੇ ਜਦੋਂ ਆਪਾਂ ਕੋਈ ਐਕਸ਼ਨ ਲਿਆ ਤਾਂ ਤਰੀਕੇ ਨਾਲ ਲਵਾਂਗੇ, ਜਿਸ ਦਾ ਜ਼ਿੰਮੇਵਾਰ ਸਿਸਟਮ ਹੋਵੇਗਾ। ਦੇਖਣ ਵਾਲੀ ਗੱਲ ਇਹ ਹੈ ਕਿ ਗੈਂਗਸਟਰ ਗਰੁੱਪ ਸ਼ਰੇਆਮ ਗੁੰਡਾਗਰਦੀਆਂ ਕਰਦੇ ਨੇ ਤੇ ਸੋਸ਼ਲ ਮੀਡੀਆ ਤੇ ਲਗਾਤਾਰ ਅਪਡੇਟ ਵੀ। ਗੈਂਗਸਟਰ ਗਰੁੱਪਾਂ ਦੀਆਂ ਹਰਕਤਾਂ ਸਾਡੇ ਸਿਸਟਮ ਦੀ ਨਾਕਾਮੀ ਦੀਆਂ ਪ੍ਰਤੱਖ ਗਵਾਹ ਨੇ। Bureau report, Spokesman TV.